ਨਵੀਨ ਹੱਤਿਆਕਾਂਡ ਦਾ ਮਾਸਟਰਮਾਈਂਡ ਜਤਿਨ ਕਾਲੀ ਪੁਲਿਸ ਮੁਟਪੇੜ ਦੇ ਵਿੱਚ ਗੋਲੀ ਲੱਗਨ ਨਾਲ ਹੋਇਆ ਜ਼ਖਮੀ ਡਿਸੀਵਲ ਹਸਪਤਾਲ ਵਿੱਚ ਕਰਵਾਇਆ ਦਾਖਲ ਸਿਰ ਜਿਹੜਾ ਅਨਕਾਊਂਟਰ ਕੀਤਾ ਗਿਆ ਕਿੱਥੇ ਕੀਤਾ ਗਿਆ ਤੇ ਕਿਸ ਵਿਅਕਤੀ ਦੇ ਜਿਹੜਾ ਇਹ ਜਿਹੜਾ ਪਿੱਛੇ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਹੜਾ ਇੱਕ ਗੁਰਸਿਮਰਨ ਏਲੀਅਸ ਜਤਨ ਕਾਲੀ ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸੇੋਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ ਇਨਫੋਰਮੇਸ਼ਨ ਮਿਲ ਤੇ ਪਤਾ ਲੱਗਿਆ ਵੀ ਉਹ ਇੱਧਰ ਆਰਐਫਕੇ ਰੋਡ ਦੇ ਅੱਗੇ ਸੋਢੀ ਵਾਲੇ ਦੇ ਕੋਲੇ ਇੱਧਰਲੇ ਪਾਸੇ ਉਹ ਉਹ ਕੰਫਰਮ ਹੈ ਤੇ ਇਨਫੋਰਮੇਸ਼ਨ ਬੇਸ ਨਾਕਾਬੰਦੀ ਕੀਤੀ ਗਈ ਹੈ ਇੱਕ ਨਾਕੇ ਤੇ ਸਾਡੇ ਡੀਐਸਪੀ ਸਿਟੀ ਡੀਐਸਪੀ ਡੀ ਸੀਏ ਇਨਚਾਰਜ ਤੇ ਐਸਐਚਓ ਸਿਟੀ ਘਰੋਂ ਉੱਥੇ ਸੀਗੇ ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਰਫ਼ਤਾਰ ਚ ਆਇਆ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਉਸਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਗੱਡੀਆਂ ਨੇ ਫਾਲੋ ਕੀਤਾ ਤੇ ਉਸਨੇ ਅੱਗੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ ਮਤਲਬ ਬਚਤ ਰਹਿ ਗਈ ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲੋਂ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਕਿਉਂ ਉਸ ਨੂੰ ਵਾਰਨਿੰਗ ਦਿੰਦੇ ਹੋਏ ਤਾਂ ਉਸ ਦੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਤੇ ਸਿਵਲ ਹਸਪੀਟਲ ਦਾਖਲ ਕਰਾਇਆ ਹੁਣ ਸਿਵੈਪਨ ਉਸ ਨੇ ਫਾਇਰ ਕੀਤਾ ਕਿ ਉਹੀ ਵੀ ਆਪਣੇ ਜੋ ਹਥਿਆਰ ਇਹ ਹਜੇ ਚੈੱਕ ਕਰਾਂਗੇ ਜੀ ਚੈੱਕ ਕਰਾਂਗੇ ਉਹ ਬੱਤੀ ਬੋਰ ਦਾ ਇੱਕ ਪਿਸਟਲ ਹੈ ਜਿਸ ਦੇ ਨਾਲ ਫਾਇਰ ਕੀਤੇ ਉਹ ਅਸੀਂ ਰਿਕਵਰ ਕੀਤਾ ਤੇ ਬਾਕੀ ਕੀ ਉਹੀ ਵਿਪਨ ਜਿਸ ਦਿਨ ਮਰਡਰ ਵੇਪਨ ਹੈ ਕਦੀ ਇਹ ਬਾਅਦ ਦੀ ਤਫਤੀਸ਼ ਦਾ ਹੈ ਸਰ ਹੌਣ ਤੱਕ ਟੋਟਲ ਕਿੰਨੇ ਜਿਹੜੇ ਕਤਲ ਕਰ ਲਏ ਦੋ ਪਹਿਲਾਂ ਕੀਤੇ ਸੀ ਜੀ ਕਨਵ ਤੇ ਹਰਸ਼ ਤੇ ਇਹ ਤੀਜਾ ਜਿਹੜਾ ਜਤਨ ਕਾਲੀ ਹੈ ਇਹਨੂੰ ਗ੍ਰਿਫਤਾਰ ਕੀਤਾ ਇਹ ਫਰੇਟਰ ਫਰੇਟਰ ਦਾ ਹੀ ਕਰਨ ਵਾਲਾ ਜ ਆਸਪਾਸ ਦਾ ਹਾਂਜੀ ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜੈਮਲ ਬਦਨੀ ਜੈਮਲ ਸਿੰਘ ਪਿੰਡ ਦਾ ਤੇ ਪਰ ਇੱਥੇ ਹੀ ਪਟਿਆਲੀਆਂ ਬਸਤੀ ਜੀ ਰਹਿੰਦਾ ਸੀ ਪਿਛੇ ਕਾਫੀ ਸਮੇਂ ਤੋਂ ਜੀ ਠੀਕ ਹੈ